ਵਾਲੇ ਲੈਂਦੇ, ਜੇ ਜੇ ਕੋਈ ਇੱਕ ਦੁਕਾਨ ਵਾਲਾ ਕੋਈ ਚੀਜ਼ ਵੇਚਦਾ ਹੈ ਤੇ ਜੇ ਕੋਈ ਉਹਨੂੰ ਬੰਦਾ ਕਹਿੰਦਾ ਵੀ ਆਹ ਤੇਰੀ ਗਲਤ ਹੈ, ਉਹ ਕਹਿੰਦਾ ਇਹਨੂੰ ਚੱਕ ਕੇ ਪਰਾਂ ਰੱਖ ਦਿੰਦੇ ਹਾਂ, ਹੋਰ ਲੈ ਆ, ਉਹਦੇ ਕੋਈ ਸਜ਼ਾ ਥੋੜ੍ਹਾ ਹੋਈ ਉਹਨੂੰ। ਜੇ ਐਮਾਜ਼ੋਨ ਵਾਲਾ ਬੰਦਾ ਕੋਈ ਤੁਹਾਨੂੰ ਗਲਤ ਚੀਜ਼ ਕਰਦਾ, ਜਦੀ ਰਿਟਰਨ ਕਰਵਾਉਂਦਾ ਕਿ ਨਹੀਂ, ਪੈਸੇ ਵਾਪਸ ਕਰਦਾ ਤੁਹਾਡੇ। ਜਦ ਤੱਕ ਕਿਸੇ ਦੀ ਸਟੇਕ ਨਹੀਂ ਹੋਊਗੀ ਕਿਸੇ ਕੰਮ ਦੇ ਵਿੱਚ, ਓਨਾ ਚਿਰ ਤੱਕ ਕੋਈ ਬੰਦਾ ਮਤਲਬ ਉਹ ਵਾਪਸ ਆ। ਇਹ ਜਿਹੜੀਆਂ ਦੋ ਤਿੰਨ ਚੀਜ਼ਾਂ ਸੀਗੀਆਂ, ਉਹ ਤਾਂ ਚਲੋ ਕੰਮ ਕਰਦਾ ਸੀ, ਵਿੱਚ ਦੀ ਮੈਂ ਛੱਡ ਕੇ ਚਲਿਆ ਗਿਆ। ਪਰ ਸਾਡੇ ਜੋ ਇਹ ਗੁੱਡ ਗਰੋ ਸਿਸਟਮ ਹੈ, ਇਹ ਸਾਰੀਆਂ ਚੀਜ਼ਾਂ ਦਾ ਹੱਲ ਹੈ। ਮੈਂ ਤਾਂ ਆਪ ਕਰਕੇ ਵੀ ਦੇਖਿਆ, ਹੁਣ ਕਰ ਵੀ ਰਿਹਾ। ਵੱਟਾਂ ਤੇ ਗਰੋ ਕਰਕੇ ਜਿਹੜਾ ਪਾਣੀ ਦਾ ਸਿਸਟਮ ਹੈਗਾ ਇਹਨਾਂ ਨੇ ਕੀਤਾ ਹੋਇਆ ਵੀ ਸੀਪੇਜ ਨਾਲ ਹੀ ਪਾਣੀ ਆਏਗਾ, ਇਹ ਇੰਨਾ ਕਾਮਯਾਬ ਸਿਸਟਮ ਹੈ ਜਿਹੜਾ ਕਿ ਮੇਰੇ ਖਿਆਲ ਦੇ ਵਿੱਚ ਦੁਨੀਆ 'ਚ ਮੈਂ ਕਿਤੇ ਹੋਰ, ਮੈਂ ਅਮਰੀਕਾ 'ਚ ਦੇਖਿਆ ਸੀ ਬੱਤੀ ਸਾਲ ਪਹਿਲਾਂ ਕਿਤੇ ਉਹਨੂੰ ਲਾਗੂ ਕਰਿਆ ਸੀ। ਪਰ ਜਦੋਂ ਮੈਂ ਇਹਨਾਂ ਦੇ ਕੋਲੇ ਆ ਕੇ ਦੇਖਿਆ ਹੋਰ ਕ੍ਰੌਪਸ 'ਤੇ ਵੀ ਕਿਵੇਂ ਕੰਮ ਕਰਦਾ, ਇਹਨਾਂ ਦਾ ਉਦੋਂ ਹੀ ਐਡਵਾਂਸ ਕੀਤਾ ਕਰਕੇ ਰੱਖਿਆ ਹੋਇਆ ਹੈ ਤੇ ਬਹੁਤ ਵੱਡੇ ਵੱਡੇ ਐਕਸਪੈਰੀਮੈਂਟ ਕੀਤੇ ਹੋਏ ਨੇ। ਤੇ ਬਾਕੀ ਗੱਲ ਹੈਗੀ ਹੈ ਵੀ ਹਾਲੇ ਤਾਂ ਆਪਾਂ ਗੁੱਡ ਗਰੋ ਸਿਸਟਮ ਬੰਨੀ ਨੂੰ ਕਰਿਓ। ਮੈਨੂੰ ਇੱਕ ਆਪਣੇ ਵਸ਼ਿਸ਼ਟ ਸਾਹਿਬ ਮੇਰੇ ਕਲਾਸ ਫੈਲੋ ਵੀ ਸੀਗੇ, ਮੇਰਾ ਉਹਨਾਂ ਨਾਲ ਬਹੁਤ ਪਿਆਰ ਸੀ। ਅਸੀਂ ਉਹਨਾਂ ਨੂੰ ਜਦੋਂ ਵੀ ਕਿਸੇ ਮੀਟਿੰਗ ਕਿਤੇ ਵੀ ਹੋਰ ਵੀ ਸਾਡੀ ਬਿਨਾਂ ਐਗਰੀਕਲਚਰ ਤੋਂ ਵੀ ਮੀਟਿੰਗ ਹੋਣੀ ਕਿਤੇ ਹੋਣਾ, ਉਹਨਾਂ ਨੇ ਕਹਿਣਾ ਹਰ ਇੱਕ ਬੰਦੇ ਨੂੰ ਵੀ ਤੁਸੀਂ ਉਹਦਾ। ਇੱਕ ਸਾਡੇ ਕੋਲ ਕੁਐਸਚਨ ਆਇਆ, ਬੰਦੇ ਨੇ ਪਾਇਆ, ਕਹਿੰਦਾ ਵੀ ਜੇ ਇੰਨਾ ਵਧੀਆ ਸਿਸਟਮ ਹੈ ਬਾਕੀ ਲੋਕ ਕਿਉਂ ਨਹੀਂ ਕਰਦੇ? ਅਸੀਂ ਥੋੜ੍ਹੇ ਚਿਰ ਲਈ ਚੁੱਪ ਹੋ ਗਏ ਦੋਨੋਂ ਜਾਣੇ। ਫਿਰ ਮੇਰੇ ਕੋਲ ਇੱਕੋ ਹੀ ਉਹਦਾ ਆਨਸਰ ਮਿਲਿਆ, ਮੈਂ ਕਿਹਾ ਆਲਸ ਹੈ। ਜਦੋਂ ਆਲਸ ਜਦੋਂ ਬੰਦੇ ਨੂੰ ਪੈ ਜਾਵੇ ਵੀ ਉਹ ਨਾ ਕੁਛ ਉੱਦਮ ਹੀ ਨਾ ਹੋਵੇ। ਜਿਹੜੇ ਵਸ਼ਿਸ਼ਟ ਸਾਹਿਬ ਸੀ ਉਹ ਇੰਨੇ ਪੋਜ਼ੀਟਿਵ ਬੰਦੇ, ਪੋਜ਼ੀਟਿਵ ਮਾਈਂਡ ਵਾਲੇ ਬੰਦੇ ਸੀ। ਉਹਨਾਂ ਨੂੰ ਜਦੋਂ ਵੀ ਕੋਈ ਗੱਲ ਕਰ ਲਓ, ਉਹਨਾਂ ਨੇ ਕਹਿਣਾ ਕਿਉਂ ਨਹੀਂ ਹੋ ਸਕਦਾ, ਆਪਾਂ ਪੰਜਾਬ ਨੂੰ ਕਰਜ਼ਾ ਮੁਕਤ ਵੀ ਕਰਨਾ, ਪਾਣੀ ਵੀ ਪੰਜਾਬ ਦਾ ਬਚਾਉਣਾ, ਸਾਰਾ ਕੁਝ ਬਿਲਕੁਲ ਫਿੱਟ ਕਰ ਦੇਣਾ, ਬਸ ਬੰਦਿਆਂ ਨੂੰ ਕੰਮ 'ਤੇ ਲਾਈਏ ਪਹਿਲਾਂ, ਤੁਸੀਂ ਲੱਗੋ ਨਾਲ। ਆਹੀ ਗੱਲ ਹੁੰਦੀ ਸੀ ਉਹਨਾਂ ਦੀ। ਅਤੇ ਇਹ ਚੀਜ਼ਾਂ ਜਿਹੜੀਆਂ ਨੇ ਹੁਣ ਉਹਨਾਂ ਦੇ ਦੱਸੇ ਹੋਏ ਜਾਂ ਉਹਨਾਂ ਦੀ ਸੋਚ ਨੂੰ ਪਕੜ ਕੇ ਸਾਰੇ ਜਿੰਨੇ ਬੰਦੇ ਆਏ ਹੋਏ ਨੇ ਇੱਥੇ, ਇਹ ਤਾਂ ਪੰਜ ਪੰਜ ਦਸ ਦਸ ਬੰਦੇ ਨਾਲ ਲੈ ਕੇ ਤੁਰਨ ਨਾ ਅੱਗੇ ਅੱਗੇ ਹੋਰ ਵੀ। ਜਦ ਤੱਕ ਇਹੋ ਜਿਹਾ ਸਿਸਟਮ ਨਹੀਂ ਆਉਂਦਾ। ਹੁਣ ਦਵਿੰਦਰ ਜੀ ਨੇ ਤਾਂ ਬਹੁਤ ਬੜੀਆਂ ਬੜੀਆਂ ਗੱਲਾਂ ਦੱਸੀਆਂ ਨੇ ਸਾਨੂੰ, ਜਿਹੜੀਆਂ ਕਿ ਸੋਚ ਤੋਂ ਵੀ ਪਰਾਂ ਨੇ ਵੀ ਕੀ ਕੁਛ ਦੁਨੀਆ 'ਚ ਹੋ ਰਿਹਾ ਹੈ। ਜਦ ਤੱਕ ਸਾਡੇ ਫਾਰਮਰ ਨਹੀਂ ਉੱਦਮ ਕਰਦੇ, ਕੋਈ ਕਿਸੇ ਨੇ ਨਹੀਂ ਕਰਨਾ। ਜਦ ਤੱਕ ਸਾਡੇ ਲੀਡਰਾਂ ਨੂੰ, ਸਾਡੇ ਸਾਇੰਟਿਸਟਾਂ ਨੂੰ ਜਦ ਤੱਕ ਫਾਰਮਰ ਕੁਐਸਚਨ ਨਹੀਂ ਪੁੱਛਣ ਲੱਗਦੇ। ਜਿੰਨੇ ਕੁਐਸਚਨ ਅੱਜ ਮੈਂ ਦੇਖਿਆ, ਅਸੀਂ ਫੀਲਡ 'ਚ ਗਏ ਸੀ, ਜਿੰਨੇ ਜ਼ਿਮੀਂਦਾਰਾਂ ਨੇ ਸੰਤ ਅਵਤਾਰ ਸਿੰਘ ਨੂੰ ਪੁੱਛੇ ਨੇ, ਓਨੇ ਕੁ ਜੇ ਸਾਇੰਟਿਸਟਾਂ ਨੂੰ ਵੀ ਪੁੱਛਿਆ ਕਰਨ ਵੀ ਭਾਈ ਇਹ ਦੱਸ ਕਿਉਂ ਹੁੰਦਾ, ਕਿਉਂ, ਇਹ ਵੀ ਇੱਕ ਬਹੁਤ ਵੈਲਿਡ ਗੱਲ ਹੋਏਗੀ ਤਾਂ ਕਿ ਉਹਨਾਂ ਦੀ ਸੋਚ ਡਿਫਰੈਂਟ ਹੋਏਗੀ।
ਤੇ ਮੈਂ ਅੱਜ ਤੁਹਾਡਾ ਬਹੁਤ ਜ਼ਿਆਦਾ ਟਾਈਮ ਨਹੀਂ ਲੈਂਦਾ, ਕਿਉਂਕਿ ਪਹਿਲਾਂ ਹੀ ਅਸੀਂ ਬਹੁਤ ਕਾਫੀ ਲੇਟ ਹੋ ਚੁੱਕੇ ਹਾਂ ਸਾਰੇ ਜਾਣੇ। ਸਾਰੇ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰ।
ਨਾ ਸਰਕਾਰਾਂ ਨੇ, ਨਾ ਕਿਸਾਨਾਂ ਨੇ ਇਹ ਸੋਚਿਆ ਕਿ ਇਹ ਜੋ ਹਰੀ ਕ੍ਰਾਂਤੀ, ਸੋ ਕਾਲਡ ਹਰੀ ਕ੍ਰਾਂਤੀ, ਇਹਦਾ ਰੰਗ ਫਿੱਕਾ ਹੋਣਾ ਹੈ, ਤੇ ਉਹ ਫਿੱਕਾ ਹੋ ਗਿਆ। ਤੇ ਸਾਡੀ ਸੁਸਾਈਡਸ ਤੇ ਵੀ ਸਟੱਡੀਜ਼ ਨੇ, ਔਰ ਇਹ ਜਦੋਂ ਤੋਂ ਫਿੱਕਾ ਹੋਣਾ ਸ਼ੁਰੂ ਹੋਇਆ, ਕਿਸਾਨੀ ਨੇ ਸੁਸਾਈਡ ਵੱਲ, ਆਤਮ ਹੱਤਿਆਵਾਂ ਵੱਲ ਵੀ ਮੂੰਹ ਕੀਤਾ। ਦੋ ਹਜ਼ਾਰ ਤੋਂ ਪਹਿਲਾਂ ਤੁਹਾਨੂੰ ਕਦੀ ਕਿਤੇ ਕੋਈ ਆਤਮ ਹੱਤਿਆ ਕਿਸਾਨ ਕਰਦਾ ਮਿਲਦਾ ਹੋਊਗਾ, ਕੋਈ ਖੇਤੀ ਨਾਲ ਜੁੜਿਆ ਮਜ਼ਦੂਰ? ਪੰਜਾਬ ਦੀਆਂ ਤਿੰਨ ਖੇਤੀ ਯੂਨੀਵਰਸਿਟੀਆਂ ਨੇ ਜੋ ਅੰਕੜੇ ਕੱਢੇ ਹੈ, ਸਰਕਾਰ ਨੇ ਉਹ ਸਟੱਡੀਜ਼ ਸਪਾਂਸਰ ਕੀਤੀਆਂ ਸਨ, ਉਹਦੇ ਵਿੱਚ ਦੋ ਹਜ਼ਾਰ ਪੰਦਰਾਂ ਤੱਕ ਸੋਲਾਂ ਹਜ਼ਾਰ ਖੇਤੀ ਕਰਨ ਵਾਲੇ ਤੇ ਖੇਤ ਮਜ਼ਦੂਰ ਆਤਮ ਹੱਤਿਆ ਕਰ ਚੁੱਕੇ ਸਨ ਪੰਜਾਬ ਦੇ ਵਿੱਚ। ਅੱਜ ਉਹ ਗਿਣਤੀ ਵੀਹ ਹਜ਼ਾਰ ਤੋਂ ਉੱਪਰ ਹੋ ਗਈ। ਕਿ ਹਰੀ ਕ੍ਰਾਂਤੀ ਵੀ ਦੇਸ਼ ਦੀ ਲੋੜ ਸੀ ਤੇ ਜਿਹੜੀਆਂ ਅੰਤਰਰਾਸ਼ਟਰੀ ਸੰਸਥਾਵਾਂ ਸੀ, ਫੋਰਡ ਫਾਊਂਡੇਸ਼ਨ ਫੰਡਿੰਗ ਕਰਦਾ ਸੀ ਉਹਨਾਂ ਨੂੰ, ਉਹਨਾਂ ਨੇ ਹਰੀ ਕ੍ਰਾਂਤੀ ਲਿਆਂਦੀ ਇੱਥੇ, ਸਾਡੀ ਲੋੜ ਸੀ। ਤੇ ਹਰੀ ਕ੍ਰਾਂਤੀ ਨੇ ਪੰਜਾਬ ਜਿੱਥੇ ਜਿੱਥੇ ਵੀ ਆਈ, ਕਿਸਾਨੀ ਨੂੰ, ਆਰਥਿਕਤਾ ਨੂੰ ਹੁਲਾਰਾ ਦਿੱਤਾ। ਪਰ ਉਹ ਸਾਰਾ ਜਿਹੜਾ ਹੈ ਉਹ ਜੁੜ ਗਿਆ ਅੰਤਰਰਾਸ਼ਟਰੀ ਐਗਰੀ ਬਿਜ਼ਨਸ ਦੇ ਨਾਲ, ਤੇ ਉਹ ਅੰਤਰਰਾਸ਼ਟਰੀ ਐਗਰੀ ਬਿਜ਼ਨਸ ਜਿਹੜਾ ਹੈ ਉਹਨੂੰ ਕਾਮਯਾਬ ਕਰਨ 'ਚ ਸਰਕਾਰਾਂ ਨੇ, ਸਾਇੰਸਦਾਨਾਂ ਨੇ, ਸਾਡੇ ਐਗਰੀਕਲਚਰ ਸਾਇੰਟਿਸਟ ਔਰ ਬੈਂਕਾਂ ਨੇ ਰੋਲ ਨਿਭਾਇਆ। ਔਰ ਉਹਦੇ ਵਿੱਚ ਐਸਾ ਚੱਕਰ ਚੱਲਿਆ ਕਿ ਅੱਜ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਪੰਜ ਏਕੜ ਵਾਲਾ ਕਿਸਾਨ ਅੱਜ ਦੇ ਖੇਤੀ ਮਾਡਲ 'ਚ ਜੇ ਉਹਨੇ ਟਰੈਕਟਰ ਲੋਨ ਤੇ ਲੈ ਲਿਆ, ਅੱਜ ਮੋਟਰ ਲੋਨ ਤੇ ਲੈ ਕੇ ਲਵਾ ਲਈ, ਉਹ ਖੇਤੀ ਦੀ ਆਮਦਨ ਤੋਂ ਕਦੇ ਵੀ ਕਰਜ਼ਾ ਨਹੀਂ ਲਾਹ ਸਕਦਾ। ਕਰਨ ਦੀ ਲੋੜ ਹੈ ਕਿ ਕੀ ਗੰਨਾ ਮਿਲ ਤੇ ਸੁੱਟ ਕੇ ਹੀ ਉਹਨੂੰ ਫਾਇਦਾ ਹੈ ਜਾਂ ਆਪ ਗੁੜ ਸ਼ੱਕਰ ਬਣਾ ਕੇ ਵੇਚਣ ਵੀ। ਮੈਂ ਨਹੀਂ ਕਹਿੰਦਾ ਕਿ ਸਾਰੇ ਗੰਨੇ ਦਾ ਗੁੜ ਸ਼ੱਕਰ ਹੀ ਬਣ ਜਾਊਗਾ, ਇਹ ਨਹੀਂ ਹੋਣਾ। ਜੋ ਐਸੇ ਉਹ ਮਿੱਲਾਂ 'ਚ ਸੁੱਟਣਾ ਹੀ ਪੈਣਾ, ਪਰ ਜੇ ਉਹ ਕੁਝ ਆਪ ਕਰ ਸਕਦੇ ਨੇ, ਸਾਡੇ ਕੋਲ ਮਾਈਗ੍ਰੈਂਟ ਵਰਕਰ ਆ ਸਕਦੇ ਨੇ। ਮੇਰਾ ਇੱਕ ਸਟੂਡੈਂਟ ਡੀਸੀ ਲੱਗਿਆ ਹੋਇਆ ਸੀ ਹੁਸ਼ਿਆਰਪੁਰ, ਡੇਢ ਸੌ ਕੁਲਹਾੜੀ ਮਾਈਗ੍ਰੈਂਟ ਨੇ ਹੁਸ਼ਿਆਰਪੁਰ ਚ ਲਾਈ ਹੋਈ ਸੀ ਤੇ ਮੈਨੂੰ ਦੱਸਦੇ ਸਾਰੇ ਇੱਥੇ ਇੰਨੇ ਪੈਸੇ ਕਮਾ ਕੇ ਉਹ ਲਿਜਾ ਰਹੇ ਨੇ। ਤੇ ਪਟਿਆਲੇ 'ਚ ਇੱਕ ਸਾਡੇ ਫਾਰਮਰ ਹੈ, ਉਹ ਅੱਸੀ ਰੁਪਏ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਗੁੜ ਸ਼ੱਕਰ ਵੇਚ ਰਿਹਾ। ਮੈਨੂੰ ਲੱਗਦਾ ਕਿ ਪੰਜਾਬ ਦਾ ਜਿਹੜਾ ਕਿਸਾਨ ਹੈ ਇਹ ਬਹੁਤ ਉਦਮੀ ਹੈ ਤੇ ਪੰਜਾਬ ਦੇ ਕਿਸਾਨ ਨੇ ਹੀ ਹਰੀ ਕ੍ਰਾਂਤੀ ਨੂੰ ਕਾਮਯਾਬ ਕੀਤਾ ਤੇ ਪੰਜਾਬ ਦਾ ਕਿਸਾਨ ਹੀ ਉਹਦੇ ਵਿੱਚੋਂ ਨਿਕਲਣ ਦਾ ਰਸਤਾ ਬਣਾਏਗਾ। ਜੇ ਪੰਜਾਬ ਦਾ ਕਿਸਾਨ ਇਸ ਪਾਸੇ ਤੁਰ ਪਵੇ, ਜਿਹਦੇ ਵਿੱਚ ਉਹਨੂੰ ਇਹ ਯਕੀਨ ਹੋਵੇ ਕਿ ਸਾਡੀ ਆਮਦਨ ਤਾਂ ਘਟਣੀ ਨਹੀਂ, ਮੈਂ ਕਹਿੰਦਾ ਜਿੰਨੀ ਕਣਕ ਝੋਨੇ ਤੋਂ ਮਿਲ ਰਹੀ ਹੈ ਉਨੀ ਵੀ ਸ਼ੁਰੂ 'ਚ ਮਿਲ ਜਾਵੇ ਤੇ ਉਹਦੇ 'ਚ ਵਾਧਾ ਹੋ ਸਕੇ, ਤਾਂ ਮੈਨੂੰ ਲੱਗਦਾ ਇਸ ਤੋਂ ਵਧੀਆ ਮਾਡਲ ਜਿਹੜਾ ਉਹ ਨਹੀਂ ਹੋਰ ਹੋਣਾ। ਤੇ ਜਦੋਂ ਦੇਸ਼ ਨੂੰ ਅਨਾਜ ਸੁਰੱਖਿਆ ਦੀ ਭੀੜ ਬਣੀ ਤਾਂ ਤੁਹਾਡੇ ਕੋਲ ਵੀ ਆਉਣਗੇ। ਇੱਕ ਗੱਲ ਪੰਜਾਬ ਦੇ ਕਿਸਾਨਾਂ ਨੂੰ ਖਾਸ ਕਰਕੇ ਮੈਂ ਕਹਿਣੀ ਚਾਹਾਂਗਾ, ਉਹ ਦਿਨ ਗਏ ਜਦੋਂ ਤਿਹੱਤਰ ਪਰਸੈਂਟ ਕਣਕ ਪੰਜਾਬ ਦੇ ਖੇਤਾਂ 'ਚੋਂ ਕੇਂਦਰੀ ਭੰਡਾਰ 'ਚ ਜਾਂਦੀ ਸੀ, ਹੁਣ ਨਹੀਂ ਜਾਂਦੀ, ਹੁਣ ਪੰਤਾਲੀ ਪਰਸੈਂਟ ਹੈ। ਉਹ ਦਿਨ ਗਏ ਜਦੋਂ ਪੰਤਾਲੀ ਪਰਸੈਂਟ ਚੌਲ ਪੰਜਾਬ ਦੇ ਖੇਤਾਂ 'ਚੋਂ ਕੇਂਦਰੀ ਭੰਡਾਰ 'ਚ ਜਾਂਦਾ ਸੀ, ਹੁਣ ਬਾਈ ਪਰਸੈਂਟ ਹੈ। ਉਹ ਗਏ ਦਿਨ। ਕੰਧ ਤੇ ਲਿਖਿਆ ਵੀ ਸਮਝ ਲਓ ਕਿ ਕੰਧ ਤੇ ਕੀ ਲਿਖਿਆ ਹੈ। ਸੋ ਇੱਕ ਗੱਲ ਹੋਰ ਕਿ ਜਿਹੜੀ ਹਰੀ ਕ੍ਰਾਂਤੀ, ਜਿਵੇਂ ਅਵਤਾਰ ਜੀ ਜਾਂ ਹੋਰ ਗੱਲ ਕਰੇ ਹੈ, ਤਾਂ ਹਾਈ ਯੀਲਡਿੰਗ ਵੈਰਾਈਟੀ ਸੀਡਸ ਕੀ ਹੈ? ਜ਼ਿਆਦਾ ਝਾੜ ਦੇਣ ਵਾਲੇ ਬੀਜ ਕੀ ਨੇ? ਕੁਝ ਵੀ ਨਹੀਂ। ਸਿਰਫ ਇਹ ਰਿਸਪਾਂਸਿਵ ਹੈ ਪਾਣੀ ਨੂੰ, ਇਹ ਰਿਸਪਾਂਸਿਵ ਹੈ ਖਾਦ ਨੂੰ। ਖਾਦ ਤੇ ਪਾਣੀ ਮਾਈਨਸ ਕਰ ਲਓ, ਉਹਨਾਂ ਬੀਜਾਂ ਚੋਂ ਲੈ ਕੇ ਝਾੜ ਦਿਖਾ ਦਿਓ ਵੱਧ। ਸੋ ਇਸ ਕਰਕੇ ਮੈਂ ਅਕਸਰ ਕਹਿੰਦਾ ਕਿ high yielding variety seeds are nothing but responsive, high responsive seeds to water and fertilizer. ਤੇ ਜਿੰਨੀ ਦੇਸ਼ 'ਚ ਰਿਸਰਚ ਵੀ ਹੋਈ ਹੈ, ਖੋਜ ਹੋਈ ਹੈ, ਉਹ ਕੁਝ ਅਨਾਜੀ ਫਸਲਾਂ ਤੇ ਹੀ ਫੋਕਸ ਕਰਕੇ ਹੋਈ ਹੈ, ਵੱਧ ਝਾੜ ਦੇਣ ਵਾਲੇ। ਬਾਕੀ ਵੱਧ ਝਾੜ ਦੇਣ ਵਾਲੀ ਫਸਲਾਂ ਤੇ, ਬਾਕੀ ਫਸਲਾਂ ਤੇ ਕਿਉਂ ਨਹੀਂ ਹੋਈ? ਇਹ ਵੀ ਸਵਾਲ ਸਵਾਲ ਕਿਸਾਨੀ ਲਈ ਉਠਾਉਣਾ ਚਾਹੀਦਾ ਹੈ ਕਿ ਭਾਈ ਖੇਤੀ ਹਰਿਆਣੇ ਦੀ ਯੂਨੀਵਰਸਿਟੀ ਜਾਂ ਪੰਜਾਬ ਦੀ ਯੂਨੀਵਰਸਿਟੀ ਜਾਂ ਪੂਸਾ ਜਾਂ ਯੂਪੀ ਦੀਆਂ ਯੂਨੀਵਰਸਿਟੀ, ਉਹ ਕਿਉਂ ਨਹੀਂ ਬਾਕੀ ਫਸਲਾਂ ਤੇ ਵੀ ਵੱਧ ਝਾੜ ਬੀਜ ਤਿਆਰ ਕਰ ਸਕਦੇ? ਜੇ ਕਣਕ ਝੋਨੇ ਤੇ ਹੋ ਸਕਦਾ, ਬਾਕੀ ਫਸਲਾਂ ਤੇ ਕਿਉਂ ਨਹੀਂ ਹੋ ਸਕਦਾ? ਸੋ ਇੱਕ ਡਿਜ਼ਾਈਨ ਹੈ। ਡਿਜ਼ਾਈਨ ਇਹ ਹੈ ਕਿ ਜਦੋਂ ਤੁਸੀਂ ਇਹ ਖੇਤੀ ਕਰਨ ਲੱਗ ਜਾਓਗੇ, ਖਾਦ ਦੀ, ਰਸਾਇਣਿਕ ਖਾਦਾਂ ਦੀ ਡਿਮਾਂਡ ਘਟ ਜਾਏਗੀ ਤੇ ਰਸਾਇਣਿਕ ਖਾਦਾਂ ਦੇ ਕਾਰਖਾਨੇਦਾਰ ਹੀ ਤੁਹਾਨੂੰ ਨਹੀਂ ਲਾਉਣ, ਇਸ ਪਾਸੇ ਨਹੀਂ ਆਉਣ ਦਿੰਦੇ। ਮਸ਼ੀਨਰੀ ਘਟ ਜਾਏਗੀ, ਮਸ਼ੀਨਰੀ ਵਾਲੇ ਹੀ ਤੁਹਾਨੂੰ ਇਸ ਪਾਸੇ ਨਹੀਂ ਆਉਣ ਦਿੰਦੇ। ਕੁਝ ਸਾਲ ਪਹਿਲਾਂ ਨਵੀਂ ਨਵੀਂ ਕਾਂਗਰਸ ਸਰਕਾਰ ਬਣੀ ਸਤਾਰਾਂ ਚ, ਤਾਂ ਕ੍ਰੈਡਿਟ ਚ ਉਹਨਾਂ ਦੇ ਸੀਐਮ ਆਏ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਉਹ ਸਾਡੇ ਨਾਲ ਡਿਸਕਸ ਕਰਨ ਆਏ ਸੀ ਕੁਛ। ਅਸੀਂ ਕਿਹਾ ਤੁਹਾਡੀ ਜਿਹੜੀ ਫਰਟੀਲਾਈਜ਼ਰ ਲੌਬੀ ਹੈ ਔਰ ਤੁਹਾਡੀ ਜਿਹੜੀ ਮਸ਼ੀਨਰੀ ਲੌਬੀ ਹੈ, ਇਹ ਪਰਾਲੀ ਦਾ ਇਨ ਸੀਟੂ ਇਨਕਾਰਪੋਰੇਸ਼ਨ ਤੋਂ ਬਿਨਾਂ ਕਰਨ ਹੀ ਨਹੀਂ ਦਿੰਦੀ ਕੁਛ ਹੋਰ। ਪਰਾਲੀ ਨੂੰ ਵੀ ਹਰ ਵਾਰੀ ਜ਼ਮੀਨ 'ਚ ਦੱਬਣਾ ਜ਼ਰੂਰੀ ਨਹੀਂ, ਆਰਗੈਨਿਕ ਮੈਟਰ ਜ਼ਰੂਰੀ ਹੈ ਪਰ ਇੰਨਾ ਵੀ ਨਹੀਂ, ਹੋਰ ਫਸਲਾਂ ਦੇ ਵੀ ਹੋ ਸਕਦੀਆਂ ਨੇ। ਪਰ ਕਿਉਂਕਿ ਸਾਡੀ ਸਾਇੰਟਿਸਟ ਕਮਿਊਨਿਟੀ ਨੇ ਔਰ ਸਰਕਾਰਾਂ ਨੇ ਸਕੀਮ ਇੱਕੋ ਦਿੱਤੀ ਕਿ ਜੀ ਇਹਨੂੰ ਵਾਹ ਦਿਓ, ਵਿੱਚ ਦੱਬ ਦਿਓ, ਪਰਾਲੀ ਜਿਹੜੀ ਕਿ ਗੇਮ ਚੇਂਜਰ ਹੋ ਸਕਦੀ ਹੈ ਜੇ ਅਸੀਂ ਬਾਇਓ ਸੀਐਨਜੀ ਬਣਾ ਕੇ ਉਹਨੂੰ ਵੇਚਣਾ ਸ਼ੁਰੂ ਕਰ ਦਈਏ ਤੇ ਇੰਪਲਾਇਮੈਂਟ ਵੀ ਹੋਏਗੀ ਤੇ ਹੋਰ ਵੀ। ਸੋ ਇਹ ਮੈਨੂੰ ਲੱਗਦਾ ਕਿ ਜਿਹੜੀਆਂ ਸਾਡੀ
ਉਹ ਤਾਂ ਉਹ ਤਾਂ ਲੱਗਣ ਨਹੀਂ ਦੇ ਰਹੇ। ਤਿੰਨ ਪਲਾਂਟ ਖੜੇ ਹੋਏ ਆ, ਉਹ ਲੋਕਾਂ ਨੂੰ ਉਹਨਾਂ ਨੇ ਅ, ਰੌਲਾ ਪਾਇਆ ਹੋਇਆ ਵੀ ਇਹ ਧਰਤੀ 'ਚ ਕੈਂਸਰ ਕਰ ਦੇਣਗੇ।
ਹਾਂ,
ਉਹ ਡਿਸਪੈਲ ਕਰੋ ਡਾਊਟਸ।
ਉਹ ਉਹ ਡਿਸਪੈਲ ਜਿਹੜਾ ਨਾ ਉਹ ਸਾਇੰਟਿਸਟ ਕਰਨਗੇ, ਮੈਂ ਸ਼ਾਇਦ ਕੈਪੇਬਲ ਨਹੀਂ ਹੈ ਜਾਂ ਕਿਸਾਨ ਲੀਡਰਸ਼ਿਪ ਕਰੇਗੀ। ਦੂਸਰੀ ਗੱਲ, ਜਿਹੜੀ ਸਬਸਿਡੀ ਹੈ ਖਾਦਾਂ ਦੀ, ਇੱਕ ਮਿਸਨੋਮਰ ਹੈ। ਕਿਸਾਨ ਨੂੰ ਬਿਲਕੁਲ ਉਹ ਸਬਸਿਡੀ ਨਹੀਂ ਮਿਲਦੀ। ਸਬਸਿਡੀ ਤਾਂ ਕੰਪਨੀਆਂ ਨੂੰ ਮਿਲ ਰਹੀ ਜਿਹੜੀ ਪ੍ਰੋਡਿਊਸ ਕਰ ਰਹੇ ਨੇ,
ਉਹ ਵੀ ਉਹ ਵੀ ਫਾਲਸ ਕੰਪਨੀਆਂ ਨੂੰ।
ਉਹ ਵੀ ਫਾਲਸ ਕੰਪਨੀਆਂ। ਦੇਖੋ, ਇਹਨਾਂ ਨੇ ਮੇਰਾ ਮੈਨੂੰ ਕਰ ਦਿੱਤਾ, ਐਂਡੋਰਸ ਕਰ ਦਿੱਤਾ। ਕੋਈ ਚੀਜ਼ ਤੁਸੀਂ ਸਬਸਿਡੀ ਦੇ ਲਓ, ਜਿਹੜਾ ਸਪਰੈਡਰ ਹੈ, ਕੋਈ ਰੋਟਾਵੇਟਰ, ਕੋਈ ਸਬਸਿਡੀ ਤੇ ਲਓਗੇ ਤੇ ਉਹਦੀ ਕੀਮਤ ਡੇਢ ਹੋਏਗੀ, ਓਪਨ ਮਾਰਕੀਟ ਤੋਂ ਲਓਗੇ ਉਹਦੀ ਕੀਮਤ ਇੱਕ ਗੁਣਾ ਹੋਏਗੀ। ਸਬਸਿਡੀ ਪਹਿਲਾਂ ਜੈਕਅਪ ਕੀਮਤਾਂ ਕੀਤੀਆਂ ਜਾਂਦੀਆਂ ਨੇ, ਫਿਰ ਉਹ ਕੰਪਨੀ ਨੂੰ ਦਿੱਤਾ, ਫਿਰ ਉਹਦੇ ਹਿੱਸੇ ਵੰਡੇ ਜਾਂਦੇ।
ਗੰਨੇ ਦੇ ਬੂਟੇ ਦੀ ਗੋਭੀ ਦੇ ਬੂਟੇ ਨਾਲ, ਗੰਨੇ ਦੇ ਬੂਟੇ ਦੀ ਕਣਕ ਦੇ ਬੂਟੇ ਨਾਲ, ਇਹ ਦੋਨੇ ਤਰ੍ਹਾਂ ਦੀ ਮੁਕਾਬਲੇਬਾਜ਼ੀ ਘਟੂਗੀ, ਫਿਰ ਜਿਹੜਾ ਆਪਣਾ ਝਾੜ ਆ ਉਹ ਮੈਕਸੀਮਮ 'ਤੇ ਜਾਊਗਾ। ਅਤੇ ਇਹ ਇਹ ਆਕਾਸ਼ ਦੀ ਅਹਿਮੀਅਤ ਹੈ। ਉਹ ਤੋਂ ਅੱਗੇ ਆ ਜਾਂਦਾ ਇੱਕ ਹੋਰ ਯਾਨੀ ਕਿ ਹੈਗਾ ਤੱਤ, ਉਹਨੂੰ ਆਪਾਂ ਕਹਿੰਦੇ ਕਿ ਕਾਲ, ਸਮਾਂ। ਪੰਜਾਬ ਦੇ ਵਿੱਚ ਇੱਕ ਸੱਚ ਸਾਹਮਣੇ ਆਇਆ, ਉਹ ਸੱਚ ਮੱਕੀ ਨੇ ਉਜਾਗਰ ਕੀਤਾ। ਮੱਕੀ ਦਾ ਇੱਕ ਆਪਾਂ ਬੀਜ ਲੈਣਾ, ਜਿਹੜਾ ਅੱਧਾ ਬੀਜ ਆ ਉਹ ਇਹਨਾਂ ਦਿਨਾਂ ਜਨਵਰੀ ਫਰਵਰੀ 'ਚ, ਅਤੇ ਬਾਕੀ ਦਾ ਅੱਧਾ ਬੀਜ ਜਿਹੜਾ ਮਈ ਜੂਨ 'ਚ ਆ ਕੇ ਬੀਜਣਾ, ਜਦੋਂ ਆਪਾਂ ਬੀਜਦੇ ਹੁੰਦੇ ਸੀਗੇ। ਸਭ ਕੁਛ ਉਹੀ ਕਰਨਾ ਜੋ ਇੱਧਰ ਕਰਦੇ ਆ ਉਹੀ ਉੱਧਰ ਕਰਨਾ। ਜਿਹੜੀ ਮਈ ਜੂਨ ਵਾਲੀ ਮੱਕੀ ਆ, ਜਿਹੜੀ ਆਪਣੇ ਨਾ ਜਨਵਰੀ ਫਰਵਰੀ ਜਿਹੜੀ ਅੱਜ ਕੱਲ੍ਹ ਆਪਾਂ ਬੀਜਦੇ ਹਾਂ, ਉਹਦਾ ਜਿਹੜਾ ਝਾੜ ਆ ਉਹ ਏਕੜ ਦਾ ਤੀਹ ਕੁਆਂਟਲ ਤੋਂ ਪੰਜਾਹ ਕੁਆਂਟਲ ਤੱਕ ਇਹ ਤੋਂ ਵਿਕ ਜਾਂਦਾ।
ਅਤੇ ਜਿਹੜੀ ਮਈ ਜੂਨ ਵਾਲੀ ਮੱਕੀ ਆ, ਉਹਦਾ ਪੰਦਰਾਂ ਤੋਂ ਸੋਲਾਂ ਕੁਇੰਟਲ ਮਸਾਂ ਹੀ ਜਾਂਦਾ। ਫਿਰ ਇੱਥੇ ਕੀ ਹੋਇਆ? ਇੱਕ ਰਿਜ਼ਲਟ ਸਾਹਮਣੇ ਆ ਗਿਆ, ਨਤੀਜਾ ਸਾਹਮਣੇ ਆਇਆ, ਜਿਹੜੀ ਕੁਦਰਤ ਆ ਉਹਨੇ ਹਰ ਇੱਕ ਫਸਲ ਲਈ ਸਾਲ ਵਿੱਚ ਇੱਕ ਇੱਦਾਂ ਦਾ ਸਮਾਂ ਫਿਕਸ ਕੀਤਾ, ਨਿਰਧਾਰਤ ਕੀਤਾ ਆ। ਜੇਕਰ ਅਸੀਂ ਲੱਭਣ ਵਿੱਚ ਕਾਮਯਾਬ ਹੋ ਜਾਂਦੇ ਹਾਂ ਤਾਂ ਜਿਹੜਾ ਸਾਡਾ ਝਾੜ ਆ ਡੇਢ ਤੋਂ ਦੁੱਗਣਾ ਉੱਦਾਂ ਹੀ ਹੋ ਜਾਂਦਾ, ਸਿਰਫ ਸਮਾਂ ਬਦਲਣ ਦੇ ਨਾਲ। ਜਿਹੜਾ ਗੰਨਾ ਹੈ ਉਹਦੇ ਉਹ ਹੈਗਾ ਅਗਸਤ ਸਤੰਬਰ, ਜਿਹੜੀ ਮੱਕੀ ਆ ਉਹਦੇ ਜਨਵਰੀ ਫਰਵਰੀ ਆ, ਜਿਹੜਾ ਨਰਮਾ ਕਪਾਹ ਉਹਦੇ ਜਨਵਰੀ ਫਰਵਰੀ ਆ, ਅਤੇ ਇੱਦਾਂ ਜਿਹੜਾ ਹੈਗਾ ਤਿਲ ਵਗੈਰਾ ਉਹਨਾਂ ਲਈ ਜਨਵਰੀ ਫਰਵਰੀ ਆ। ਇੱਦਾਂ ਹੋਰ ਬਹੁਤ ਸਾਰੀਆਂ ਫਸਲਾਂ ਦੇ ਉੱਤੇ ਕੰਮ ਕਰਨ ਦੀ ਜ਼ਰੂਰਤ ਹੈ। ਇਹ ਹੈਗਾ ਕਾਲ ਦੀ ਅਹਿਮੀਅਤ, ਅਤੇ ਆਪਾਂ ਸਮਾਂ ਜਿਹੜਾ ਆ ਉਹ ਲੱਭਣਾ ਵੀ ਕਿਹੜਾ ਸਮਾਂ ਸਾਨੂੰ ਚਾਹੀਦਾ, ਕਿਸ ਟਾਈਮ 'ਤੇ ਆਪਾਂ ਬੀਜੀਏ। ਅੱਛਾ, ਉਹ ਤੋਂ ਅੱਗੇ ਆ ਜਾਂਦਾ ਹੈਗਾ ਜਿਹੜੀ ਨਾ ਖੇਤੀ ਆ, ਉਹਨੂੰ ਲੋਕਾਂ ਨੇ ਦੋ ਹਿੱਸਿਆਂ 'ਚ ਵੰਡ ਲਿਆ। ਇੱਕ ਨੂੰ ਕਹਿਣ ਲੱਗ ਪਿਆ ਕੁਦਰਤੀ ਖੇਤੀ, ਦੂਜੀ ਨੂੰ ਕਹਿਣ ਲੱਗ ਪਿਆ ਰਸਾਇਣਿਕ ਖੇਤੀ।
ਸਿਸਟਮ ਹੈ ਜਾਂ ਪਾਣੀ ਦੇ ਇੰਨੇ ਅੱਛੇ ਜ਼ਬਰਦਸਤ ਸਿਸਟਮ ਟ੍ਰੈਡੀਸ਼ਨਲ ਸੀਗੇ, ਉਹਨੂੰ ਕੋਈ ਲੈ ਕੇ ਆਏਗਾ ਹਿੰਦੁਸਤਾਨ ਵਿੱਚ। ਅਨੁਪਮ ਮਿਸ਼ਰਾ ਨੇ ਬੜੀ ਸੋਹਣੀ ਕਿਤਾਬ ਲਿਖੀ ਸੀਗੀ, ਆਜ ਵੀ ਖੜੇ ਹੈ ਤਾਲਾਬ, ਔਰ ਉਹਦੇ ਵਿੱਚ ਉਹਨਾਂ ਸਾਰਾ ਜ਼ਿਕਰ ਕੀਤਾ ਸੀਗਾ। ਇੱਕ ਇੱਕ ਜਗ੍ਹਾ ਜ਼ਿਕਰ ਬੜਾ ਅੱਛਾ ਹੋਇਆ, ਉਹ ਕਹਿੰਦਾ ਇੱਕ ਕਿਲ੍ਹੇ ਦਾ ਘੇਰਿਆ ਹੋਇਆ ਸੀਗਾ, ਤਾਂ ਜਦ ਕਿਲ੍ਹਾ ਘੇਰਿਆ ਹੋਇਆ ਸੀਗਾ, ਮਹਾਰਾਣਾ ਪ੍ਰਤਾਪ ਦੇ ਟਾਈਮ ਦੀ ਗੱਲ ਹੈ, ਉਹ ਕਿਲ੍ਹੇ ਵਿੱਚ ਉਹ ਕਈ ਸਾਲ ਚੱਲਿਆ ਘੇਰਾਬੰਦੀ। ਔਰ ਕਿਲ੍ਹੇ ਵਿੱਚ ਤੁਸੀਂ ਜਾਣਦੇ ਹੋ ਕਿ ਵੀ ਕਿੰਨਾ ਉਹ 'ਚ ਰਿਸੋਰਸਿਸ ਲਿਮਿਟਿਡ ਹੁੰਦੇ ਹੈਗੇ ਆ। ਉਹਦੇ ਵਿੱਚ ਲੋਕੀ ਮਰੇ ਹੈ ਤਾਂ ਭੁੱਖ ਨਾਲ ਮਰੇ ਹੈਗੇ, ਪਾਣੀ ਨਾਲ ਨਹੀਂ ਮਰੇ, ਕਿਉਂਕਿ ਉਹਨਾਂ ਦੀ ਆਪਣੀ ਵਾਟਰ ਹਾਰਵੈਸਟਿੰਗ ਸਿਸਟਮ ਸੀਗੀ ਟ੍ਰੈਡੀਸ਼ਨਲ, ਜਿਹਦੇ ਨਾਲ ਉਹ ਪਾਣੀ ਆਪਣਾ ਕਰਦੇ ਸੀਗੇ। ਸਾਡੇ ਹਿੰਦੁਸਤਾਨ 'ਚ ਵੀ ਅਗਰ ਤੁਸੀਂ ਦੇਖੋ, ਅਲੱਗ-ਅਲੱਗ ਸਟੇਟਸ ਦੀ ਅਲੱਗ-ਅਲੱਗ ਵਾਟਰ ਸ਼ੈਡ ਮੈਨੇਜਮੈਂਟ ਸਿਸਟਮ ਸੀਗਾ ਟ੍ਰੈਡੀਸ਼ਨਲ, ਆਪਾਂ ਨੂੰ ਪਤਾ ਹੀ ਨਹੀਂ ਹੈ। ਤੁਹਾਨੂੰ ਪਤਾ ਹੈ ਕਿ ਪੰਜਾਬ ਦਾ ਵਾਟਰ ਸ਼ੈਡ ਸਿਸਟਮ ਕੀ ਸੀਗਾ?
ਛੱਪੜ ਜੀ ਛੱਪੜ, ਛੱਪੜ ਹੀ ਛੱਪੜ।
ਪੰਜਾਬੀਆਂ ਨੂੰ ਪੁੱਛ ਲਓ। ਉੜੀਸਾ 'ਚ ਮੈਂ ਜਾਂਦਾ ਤਾਂ ਮੈਨੂੰ ਕਹਿੰਦੇ ਜੀ ਸਾਡਾ ਕੁੱਟਾ ਮੁੰਡਾ ਔਰ ਟ੍ਰੈਡੀਸ਼ਨਲ ਵਾਟਰ ਹਾਰਵੈਸਟਿੰਗ ਸਿਸਟਮ ਸੀਗਾ। ਔਰ ਤੁਸੀਂ ਇਹ ਨਾ ਸੋਚੋ ਕਿ ਸਾਡੇ ਇੱਥੇ ਇਹ ਪ੍ਰੋਬਲਮ ਹੈਗੀ। ਅਮਰੀਕਾ ਵਿੱਚ ਮੈਂ ਟੈਕਸਾਸ ਯੂਨੀਵਰਸਿਟੀ ਵਿੱਚ ਇੱਕ ਵਾਰੀ ਗਿਆ ਤਾਂ ਮੈਨੂੰ ਕੁਝ ਲੋਕੀ ਆਏ ਦੱਸਣ ਵਾਸਤੇ ਕਿ ਸਰ, ਤੁਹਾਨੂੰ ਅਸੀਂ ਆਪਣਾ ਵਾਟਰਸ਼ੈਡ ਮੈਨੇਜਮੈਂਟ ਦਿਖਾਉਣਾ। ਮੈਂ ਕਿਹਾ ਕੋਈ ਖਾਸ ਗੱਲ ਹੈ? ਕਹਿੰਦਾ ਹਾਂ ਜੀ, ਤੁਹਾਨੂੰ ਦਿਖਾਉਣਾ ਚਾਹੁੰਦੇ ਆ। ਚਲਾ ਗਿਆ ਮੈਂ ਉਹਨਾਂ ਨਾਲ। ਉਹ ਉਹ ਜਿਹੜਾ ਸੀਗਾ ਮਾਡਲ, ਉਹ ਤਾਮਿਲਨਾਡੂ ਤੋਂ ਸੀਗਾ। ਤਾਮਿਲਨਾਡੂ ਦਾ ਮਾਡਲ ਵਾਟਰਸ਼ੈਡ ਮੈਨੇਜਮੈਂਟ ਦਾ ਟੈਕਸਾਸ ਯੂਨੀਵਰਸਿਟੀ ਟਰਾਈ ਕਰ ਰਹੀ ਸੀਗੀ। ਸਾਡੇ ਹਿੰਦੁਸਤਾਨ ਨੂੰ ਤਾਂ ਇਹੀ ਨਹੀਂ ਪਤਾ ਕਿ ਤਾਮਿਲਨਾਡੂ ਦਾ ਵੀ ਕੋਈ ਵਾਟਰਸ਼ੈਡ ਮੈਨੇਜਮੈਂਟ ਸਿਸਟਮ ਹੈਗਾ ਜਾਂ ਤੁਹਾਡੇ ਆਪਣੇ ਪੰਜਾਬ ਦਾ ਕੋਈ ਵਾਟਰਸ਼ੈਡ ਹੈਗਾ। ਆਪਾਂ ਤਾਂ ਇੰਨੇ ਇੰਨੇ ਮਤਲਬ ਅੱਜ ਕੱਲ੍ਹ ਅੰਧਕਾਰ ਵਿੱਚ ਜੀ ਰਹੇ ਹੈਗੇ ਆ, ਕਿਉਂਕਿ ਤੁਸੀਂ ਠੀਕ ਹੈ ਇੰਜੋਏ ਕਰੋ, ਵੀਡੀਓ ਦੇਖੀ ਜਾਓ, ਕਮਾਲ ਦੇ ਵੀਡੀਓ ਅੱਜ ਕੱਲ੍ਹ ਰੋਜ਼ ਆਉਂਦੇ ਆ, ਤੁਹਾਨੂੰ ਕੋਲ ਟਾਈਮ ਕਿੱਥੇ ਹੈ ਬਾਕੀ ਕੰਮ ਦੇਖਣ ਦਾ ਜਾਂ ਸੋਚਣ ਦਾ? ਤਾਂ ਆਪਾਂ ਤਾਂ ਉਹਦੇ ਵਿੱਚ ਸਾਰੇ ਬਿਜ਼ੀ ਹੈਗੇ ਆ। ਸੋ ਠੀਕ ਹੈ, ਲੇਕਿਨ ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਵੀ ਇਹ ਟ੍ਰੈਡੀਸ਼ਨਲ ਨੌਲੇਜ ਸਾਡੇ ਦੇਸ਼ ਵਿੱਚ ਉਪਲਬਧ ਹੈਗੀ ਹੈ। ਥੋੜੀ ਜਿਹੀ ਮੈਂ ਗੱਲ ਕਰ ਰਿਹਾ ਹਲੇ ਤਾਂ, ਲੇਕਿਨ ਇੰਨਾ ਜ਼ਿਆਦਾ ਹੈਗਾ ਕਿ ਆਪਾਂ ਨੂੰ ਇਸ ਗੱਲ ਦਾ ਕਦੀ ਅਹਿਸਾਸ ਹੀ ਨਹੀਂ ਸ਼ਾਇਦ ਹੋਇਆ ਹੋਏਗਾ ਕਿ ਅਸੀਂ ਕਿੰਨੇ ਰਿਚ ਹੈਗੇ।
ਅਸੀਂ ਕਿੰਨੇ ਰਿਚ ਹੈਗੇ ਆ। When I say we are rich, rich means by way of traditional farming systems and the traditional knowledge ਜਿਹੜੀ ਉਹਦੇ ਨਾਲ ਹੈਗੀ ਹੈ। ਕਹਿਣ ਦਾ ਤਾਤਪਰਯ ਸਿਰਫ ਇਹੀ ਸੀਗਾ ਕਿ ਅਵਤਾਰ ਜੀ, ਜਿਹੜੀ ਤੁਸੀਂ ਮੁਹਿੰਮ ਚਲਾਈ ਹੋਈ ਹੈਗੀ ਆ, ਸਾਨੂੰ ਪਹਿਲੇ ਵੀ ਤੁਹਾਡੇ ਕੋਲ ਮੈਂ ਆਇਆ ਹੈਗਾ, ਲੇਕਿਨ ਅੱਜ ਵੀ ਆ ਕੇ ਸੁਣਨਾ ਇੱਕ ਤਰ੍ਹਾਂ ਰੀਇਨਫੋਰਸ ਕਰਦਾ ਆਦਮੀ। ਔਰ ਆਪਣੇ ਅਮ, ਅਵਤਾਰ ਜੀ ਬੜੇ, ਦੂਜੇ ਅਵਤਾਰ ਜੀ ਬੜਾ ਅੱਛਾ ਕਹਿ ਰਹੇ ਸੀਗੇ ਕਿ ਇਹਨਾਂ ਦਾ ਅਵਤਾਰ ਜੀ ਤਾਂ ਸੰਤ ਹੈਗੇ ਆ। ਮੈਨੂੰ ਲੱਗਦਾ ਹੈ ਕਿ ਆਪਾਂ ਘੋਸ਼ਿਤ ਹੀ ਕਰ ਦਈਏ ਅੱਗੇ ਤੋਂ ਕਿ ਆਪਣੇ ਅਵਤਾਰ ਜੀ ਜਿਹੜੇ ਹੈਗੇ ਉਹ ਸੰਤ ਅਵਤਾਰ ਜੀ ਹੈਗੇ ਆ, ਹੈ ਨਾ ਜੀ? ਕਿਉਂਕਿ ਇਹ ਜੀ ਇਹ ਜੇ ਸੰਤਾਂ ਦੀ ਸਾਨੂੰ ਬਹੁਤ ਜ਼ਰੂਰਤ ਹੈਗੀ ਹੈ। ਔਰ ਅਵਤਾਰ ਜੀ, ਅੱਗੇ ਤੋਂ ਜਦ ਵੀ ਮੈਂ ਲਿਖਿਆ ਕਰਾਂਗਾ ਨਾ ਆਰਟੀਕਲ ਵਿੱਚ ਕਿਤੇ ਤੁਹਾਡਾ ਜ਼ਿਕਰ, ਤਾਂ ਮੈਂ ਲਿਖਣਾ ਇਹੀ ਹੈ, ਸੰਤ ਅਵਤਾਰ ਜੀ, ਠੀਕ ਹੈ ਨਾ? ਤੁਸੀਂ ਬਾਅਦ ਚ ਮੈਨੂੰ ਉਹ ਕਰਦੇ ਹੋ, ਦੋਸ਼ ਦਿੰਦੇ ਰਹੇ ਹੋ, ਪਰ I think the point I am trying to make is ਕਿ ਇਸ ਤਰ੍ਹਾਂ ਹੀ ਆਪਣਾ ਇੱਕ ਜਿਹੜਾ ਉਹ ਬੜੇਗਾ, ਇੱਕ ਲੋਕਾਂ ਨੂੰ ਸਮਝ ਵੀ ਆਏਗੀ ਵੀ ਕਿਉਂ ਆਪਾਂ ਇਹਨਾਂ ਨੂੰ ਅਹ, ਸੰਤ ਕਹਿ ਰਹੇ ਹੈਗੇ ਆ। ਜ਼ਰੂਰ। ਉਹ ਦੇਖੋ, ਉਹ ਕਹਿੰਦੇ ਚੋਪੜਾ ਜੀ ਅਵਤਾਰ ਕਹਿੰਦੇ ਸੀਗੇ, ਤਾਂ ਅਵਤਾਰ ਤਾਂ ਹੈਗੇ ਹੀ ਹੈ। ਹਾਂ, ਅਵਤਾਰ ਤਾਂ ਬਿਲਕੁਲ ਹੈਗੇ ਹੀ ਹੈ, ਲੇਕਿਨ ਮੈਨੂੰ ਲੱਗਦਾ ਹੈ ਕਿ ਇੱਕ ਅੱਗੇ ਆਪਾਂ ਸੰਤ ਵੀ ਲਾ ਦਈਏ ਤਾਂ ਥੋੜਾ ਜਿਹਾ ਆਸਾਨੀ ਹੋ ਜਾਏਗੀ ਸਮਝਣ ਵਾਸਤੇ ਕਿ ਕੀ ਅਸੀਂ ਕਹਿਣਾ ਚਾਹੁੰਦੇ ਹੈਗੇ ਆ। I think we need to build up. Sir, ਮੈਂ ਇੱਕ ਚੀਜ਼ ਹੋਰ ਵੀ ਕਹਿਣਾ ਹੁੰਦਾ, ਆਪਾਂ ਸਾਰੇ ਕਹਿੰਦੇ ਆ, ਕੋਈ ਕੋਈ ਆਪਣੇ ਸੱਜਣ ਪਹਿਲੇ ਵੀ ਕਹਿ ਗਏ ਹੈਗੇ ਆ ਕਿ ਇੱਕ ਜਗ੍ਹਾ ਦੇਖਿਆ ਆਪਾਂ ਢਾਈ ਸੌ ਲੋਕੀ ਰਾਤ ਵਾਸਤੇ ਤਿਆਰ ਸੀ ਕਿ ਉਹ ਸੈਲੀਬ੍ਰਿਟੀ ਨੇ ਆਉਣਾ ਸੀਗਾ। ਮੈਂ ਹਰ ਜਗ੍ਹਾ ਕਹਿਣਾ ਕਿ ਇਹ ਗੱਲ ਸੱਚੀ ਹੈ ਕਿ ਕੋਈ ਵੀ ਸੈਲੀਬ੍ਰਿਟੀ ਆਏਗੀ, ਸਭ ਦੌੜਨਗੇ ਉਸ ਪਾਸੇ, ਲੇਕਿਨ ਸਰ, ਇੱਕ ਟਾਈਮ ਵੀ ਆ ਗਿਆ ਹੈ ਕਿ ਆਪਾਂ ਆਪਣਾ ਹੀ ਸੈਲੀਬ੍ਰਿਟੀ ਕ੍ਰੀਏਟ ਕਰੀਏ। ਕਿਉਂ ਨਹੀਂ ਅਸੀਂ ਲੋਕ ਆਪਣਾ ਸੈਲੀਬ੍ਰਿਟੀ ਬਣਾ ਸਕਦੇ? ਜੇ ਤੁਸੀਂ ਸੋਚਦੇ ਰਹੋਗੇ ਕਿ ਬਈ ਉਹ ਕੀ ਕਹਿੰਦੇ ਕੈਟਰੀਨਾ ਕੈਫ ਆਏਗੀ ਤਾਂ ਹੀ ਗੱਲ ਹੋਏਗੀ ਐਗਰੀਕਲਚਰ ਦੀ, ਫਿਰ ਨਹੀਂ ਹੋਣੀ ਹੈ। ਉਹ ਅਗਰ ਆ ਕੇ ਬੋਲ ਵੀ ਜਾਏਗੀ, ਨਹੀਂ ਹੋਏਗੀ। ਤਾਂ ਆਪਾਂ ਨੂੰ ਇੱਕ ਆਪਣੇ ਹੀ ਸੋਚਣਾ ਪਏਗਾ ਕਿ ਅਸੀਂ ਕੀ ਲੋਕ ਕੁਝ ਲੋਕਾਂ ਨੂੰ ਇੱਕ ਸੈਲੀਬ੍ਰਿਟੀ ਸਟੇਟਸ ਦੇ ਜਿਸ ਉਹਦੇ ਕਾਮਯਾਬੀ ਦੇ ਲੈਵਲ ਤੇ ਉੱਥੇ ਲੈ ਆਈਏ, ਤਾਂ ਕਿ ਉਹਨਾਂ ਦੀ ਵੀ ਗੱਲ ਸੁਣੀ ਜਾਏ। ਤੇ ਜਬ ਅਗਰ ਸੈਲੀਬ੍ਰਿਟੀ ਦੀ ਗੱਲ ਹੁੰਦੀ ਹੈ ਤਾਂ ਆਪਣੇ ਵੀ ਸੈਲੀਬ੍ਰਿਟੀ ਹੈਗੇ, ਤਾਂ ਸੰਤ ਜੀ ਤਾਂ ਹੁਣ ਹੋ ਹੀ ਗਏ ਨਾ। ਆਪਾਂ ਕਿਹਾ ਸੰਤ ਅਵਤਾਰ ਜੀ, ਤਾਂ ਇਹ ਵੀ ਉਸ ਸੈਲੀਬ੍ਰਿਟੀ ਲੈਵਲ ਤੇ ਆਉਣਗੇ ਤਾਂ ਹੀ ਆਪਾਂ ਲੋਕੀ ਗੱਲ ਕਰਾਂਗੇ। ਸੋ ਇਹ ਬਹੁਤ ਜ਼ਰੂਰੀ ਹੈ sir, instead of depending upon others, let's start our own this thing, ਕਿ ਆਪਾਂ ਸੋਚੀਏ ਕਿ ਅਸੀਂ ਕੀ ਕਰ ਸਕਦੇ ਹੈਗੇ ਆ। ਹੁਣ ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਹੈਗੀ ਹੈ, ਇਹਨਾਂ ਨੇ ਜਿਸ ਤਰ੍ਹਾਂ ਕਿਹਾ ਹੈਗਾ ਕਿ ਬਈ ਫਿਊਚਰ ਇੱਥੇ ਬਿਲੋਂਗ ਕਰਦਾ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ। ਲੇਕਿਨ ਸਰ, ਇੱਕ ਦਿੱਕਤ ਆ ਰਹੀ ਹੈ। ਦਿੱਕਤ ਇਹ ਆ ਰਹੀ ਹੈ ਕਿ ਜਿਸ ਤਰੀਕੇ ਨਾਲ ਦੁਨੀਆ ਜਿੱਥੇ ਜਾ ਰਹੀ ਹੈ, ਪੰਜਾਬ 'ਚ ਤਾਂ ਗੱਲ ਨਹੀਂ ਹੁੰਦੀ ਕਿਉਂਕਿ ਆਪਾਂ ਭਗਵੰਤ ਮਾਨ ਔਰ ਫਲਾਣਾ ਚੀਫ ਮਿਨਿਸਟਰ ਨੂੰ ਹੀ ਕੰਪੇਅਰ ਕਰਦੇ ਰਹਿੰਦੇ ਹਾਂ ਰੋਜ਼ਾਨਾ, ਔਰ ਨਾ ਹੀ ਬਾਕੀ ਦੇਸ਼ ਵਿੱਚ ਉੱਥੇ ਹਿੰਦੂ ਮੁਸਲਮਾਨ 'ਚ ਫਸੇ ਹੋਏ ਹੈਗੇ ਆ। ਪਰ ਅਗਰ ਅਸੀਂ ਦੁਨੀਆ 'ਚ ਦੇਖੀਏ ਕੀ ਹੋ ਰਿਹਾ ਹੈਗਾ, ਤੁਹਾਨੂੰ ਹੈਰਾਨਗੀ ਹੋਏਗੀ। ਹੁਣ ਇਹ ਕਿਹਾ ਜਾ ਰਿਹਾ ਹੈ ਕਿ ਕਿਸਾਨ ਦੀ ਜ਼ਰੂਰਤ ਨਹੀਂ ਹੈ, ਕਿਸਾਨ ਦੀ ਜ਼ਰੂਰਤ ਨਹੀਂ ਹੈਗੀ ਆ। ਅੱਜ ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਆਪਾਂ ਉਸ ਲੈਵਲ ਦੀ ਕਰ ਰਹੇ ਹਾਂ ਜਿਹੜੇ ਬਚੇ ਖੁਚੇ ਹੁਣ ਰਹਿ ਗਏ ਹੈਗੇ, ਜਿਨ੍ਹਾਂ ਨੂੰ ਬਚਾਉਣ ਦੀ ਜ਼ਰੂਰਤ ਹੈ। ਲੇਕਿਨ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਇੱਕ ਕੰਪਨੀ ਨੇ ਫਿਨਲੈਂਡ ਵਿੱਚ, ਉਹਨਾਂ ਨੇ ਸਭ ਤੋਂ ਪਹਿਲਾਂ ਆਪਣਾ ਜਿਹੜਾ ਪ੍ਰੋਡਕਸ਼ਨ ਸਿਸਟਮ ਹੈਗਾ, ਉਹ ਇੱਕ ਬਿਲਡਿੰਗ ਵਿੱਚ ਸ਼ੁਰੂ ਕਰਤਾ। ਉਸ ਬਿਲਡਿੰਗ ਚੋਂ ਕੀ ਕਰਦੇ ਹੈਗੇ ਕਿ ਹਵਾ ਤੋਂ ਉਹਦੇ ਜਿਹੜੇ ਤੱਤਵ ਹੈ, ਉਹਨੂੰ ਲੈ ਲੈਂਦੇ, ਖਿੱਚ ਲੈਂਦੇ, ਬੈਕਟੀਰੀਆ ਨਾਲ ਕ੍ਰਾਸ ਕਰਕੇ ਤੁਹਾਨੂੰ ਫੂਡ ਪ੍ਰੋਡਿਊਸ ਕਰਦੇ। ਐਂਡ ਫਿਨਲੈਂਡ ਛੋਟਾ ਕੰਟਰੀ ਹੈਗਾ ਪਰ ਪੋਪੂਲੇਸ਼ਨ ਦੇ ਹਿਸਾਬ ਨਾਲ, ਪਰ ਉਹ ਪੰਜ ਸੌ ਮਿਲੀਅਨ ਮੀਲਸ ਹਰ ਸਾਲ ਦੇ ਤਿਆਰ ਕਰ ਰਹੇ। ਔਰ ਉਹ ਕੀ ਕਹਿੰਦੇ ਆ, ਮੈਂ ਉਹਨਾਂ ਦੀ ਇੰਟਰਵਿਊ ਸੁਣੀ ਉਹਨਾਂ ਦੇ ਬੌਸ ਦੀ। ਉਹਨਾਂ ਪੁੱਛਿਆ ਕਿ ਤੁਸੀਂ ਤਾਂ ਇਹ ਮਤਲਬ ਅੱਗੇ ਤੋਂ ਐਸੀ ਖੇਤੀ 'ਚ ਆ ਰਹੇ ਹੋ ਜਿਹਦੇ ਵਿੱਚ ਸਾਰਾ ਆਰਟੀਫੀਸ਼ੀਅਲ ਹੋਏਗਾ ਔਰ ਇਹ ਗੱਲਾਂ ਹੋ ਰਹੀ ਸੀ। ਉਹ ਕਹਿੰਦਾ ਕਿ ਨਹੀਂ, ਅਸੀਂ ਆਰਟੀਫੀਸ਼ੀਅਲ ਫੂਡ ਨਹੀਂ ਪ੍ਰੋਡਿਊਸ ਕਰ ਰਹੇ, ਅਸੀਂ ਜ਼ਮੀਨ ਪੈਦਾ ਕਰ ਰਹੇ ਹਾਂ। ਮੇਰੇ ਵੀ ਕੰਨ ਖੜੇ ਹੋਏ। ਮੈਂ ਕਿਹਾ, ਜ਼ਮੀਨ ਕਿਸ ਤਰ੍ਹਾਂ ਪੈਦਾ ਕਰ ਰਹੇ? ਤਾਂ ਉਹਨੇ ਸਮਝਾਇਆ ਬੜਾ ਸਿੰਪਲ ਕਿ ਜਦ ਅਸੀਂ ਖੇਤੀ ਵਿੱਚ ਜ਼ਮੀਨ ਦਾ ਉਪਯੋਗ ਹੀ ਨਹੀਂ ਕਰਾਂਗੇ, ਆਪਣੇ ਆਪਣੇ ਇੱਕ ਬਿਲਡਿੰਗ ਵਿੱਚ ਹੀ ਅਸੀਂ ਸਾਰਾ ਫੂਡ ਪ੍ਰੋਡਿਊਸ ਕਰ ਲਿਆ ਹੈ, ਤਾਂ ਫਿਰ ਸਾਨੂੰ ਜ਼ਮੀਨ ਦੀ ਜ਼ਰੂਰਤ ਨਹੀਂ ਹੈ। ਇਹਦਾ ਮਤਲਬ ਇਹ ਹੋਇਆ ਕਿ ਜ਼ਮੀਨ ਪੈਦਾ ਕਰਨਾ ਹੁਣ ਇੱਕ ਨਵਾਂ ਅਭਿਆਨ ਹੈ ਦੁਨੀਆ ਵਿੱਚ। ਔਰ ਤੁਸੀਂ ਸੋਚੋ ਕਿ ਯਾਰ, ਇਹਦਾ ਕੋਈ ਜ਼ਿਆਦਾ ਮਤਲਬ ਨਹੀਂ ਹੈ, ਫਿਨਲੈਂਡ ਤਾਂ ਬਹੁਤ ਦੂਰ ਹੈ, ਸਾਡੇ ਹਿੰਦੁਸਤਾਨ 'ਚ ਨਹੀਂ ਹੋਣਾ। ਸਾਡੇ ਹਿੰਦੁਸਤਾਨ 'ਚ ਇਹ ਹਿਸਾਬ ਹੈ ਸਰ ਕਿ ਜਿੰਨੇ ਸਟਾਰਟਅਪ ਲੱਗ ਰਹੇ ਹੈ ਨਾ, ਜਰਾ ਉਹਨਾਂ ਦੀ ਵੀ ਖਬਰ ਲੈ ਲਿਆ ਕਰੋ। ਉਹ ਸਟਾਰਟਅਪਸ ਜਿਹੜੇ ਮੈਜੋਰਿਟੀ ਜਿਹੜੇ ਸਟਾਰਟਅਪ ਹੈਗੇ, ਜਿਹੜੀ ਲੈਬ ਫੂਡ ਵਾਲੇ ਹੈਗੇ, ਉਹ ਹਿੰਦੁਸਤਾਨ 'ਚ ਹੈ। ਅੱਜ ਨਹੀਂ ਤਾਂ ਕੱਲ ਉਹਨਾਂ ਨੇ ਕੰਪਨੀਆਂ ਨੇ ਉਹਨਾਂ ਨੂੰ ਖਰੀਦ ਲੈਣਾ ਹੈਗਾ ਔਰ ਤੁਸੀਂ ਦੇਖੋਗੇ ਤੁਹਾਡੇ ਕੋਲ ਲੈਬ ਫੂਡ ਆ ਜਾਏਗਾ। ਪੰਜਾਬ ਵਿੱਚ ਜਾਂ ਹਿੰਦੁਸਤਾਨ ਵਿੱਚ ਅੰਡਾ ਐਸਾ ਆ ਰਿਹਾ ਹੈਗਾ ਜਿਹਦੇ ਵਿੱਚ ਮੁਰਗੀ ਦੀ ਜ਼ਰੂਰਤ ਨਹੀਂ ਹੈਗੀ, ਉਹ ਲੈਬੋਰੇਟਰੀ ਲੈਬੋਰੇਟਰੀ ਗਰੋਨ ਹੋਏਗਾ। ਅਮਰੀਕਾ ਨੇ ਚਿਕਨ ਜਿਹੜਾ ਹੈਗਾ, ਮੁਰਗੀ, ਉਹ ਵੀ ਉਹਨਾਂ ਨੇ ਲੈਬ ਦੀ ਅਪਰੂਵ ਦੇਤਾ ਹੈਗਾ, ਅਪਰੂਵਲ ਕਰਤਾ ਹੈਗਾ। ਮਤਲਬ ਅੱਗੇ ਤੋਂ ਉਸ ਜਿਹੜਾ ਪੋਲਟਰੀ ਜਿਹੜੀ ਇੰਡਸਟਰੀ ਹੈ ਅਮਰੀਕਾ ਦੀ, ਉਹਦੇ ਉੱਪਰ ਵੀ ਹੁਣ ਇੱਕ ਪ੍ਰੈਸ਼ਰ ਪੈ ਜਾਏਗਾ ਐਗਜ਼ਿਸਟੈਂਸ ਦਾ। ਹੁਣ ਤੁਸੀਂ ਇੱਥੇ ਨਾ ਸੋਚੋ, ਮੈਂ ਤੁਹਾਨੂੰ ਕਿਹਾ ਸੀ ਕਿ ਇੱਕ ਫੈਕਟਰੀ ਹੈਗੀ ਹੈ ਫਿਨਲੈਂਡ ਦੀ, ਪਹਿਲੀ ਫੈਕਟਰੀ ਹੈ ਦੁਨੀਆ ਦੀ ਉਹ, ਜਿਹੜੀ ਕਿ ਹੁਣ ਇਹ ਕੰਮ ਕਰ ਰਹੀ ਹੈ ਕਿ ਲੈਬ ਦਾ ਫੂਡ ਤੁਹਾਨੂੰ ਉਪਲਬਧ ਕਰਾਏਗੀ ਇਹ। ਔਰ ਇਹ ਜੀਆਂ ਦੋ ਸੌ ਸੱਤਰ ਕੰਪਨੀਆਂ ਆਲਰੇਡੀ ਦੁਨੀਆ ਵਿੱਚ ਸੈਟਅਪ ਹੋ ਗਈਆਂ। ਦੋ ਸੌ ਸੱਤਰ ਕੰਪਨੀਆਂ ਆਲਰੇਡੀ ਵੀ ਦੁਨੀਆ ਵਿੱਚ ਸੈਟਅਪ ਹੋ ਗਈਆਂ, ਜਿਹਦੇ ਵਿੱਚ ਨਾ ਤਾਂ ਜ਼ਮੀਨ ਚਾਹੀਦੀ ਹੈ, ਨਾ ਕਿਸਾਨ ਚਾਹੀਦਾ ਹੈਗਾ। ਔਰ ਉਹ ਜਿਸ ਤਰ੍ਹਾਂ ਤੁਹਾਨੂੰ ਦੱਸ ਰਿਹਾ, ਉਸ ਸਿਸਟਮ ਨਾਲ ਉਹਦੇ ਨਾਲ ਫੂਡ ਪ੍ਰੋਡਿਊਸ ਹੋਏਗਾ। ਫਿਰ ਤੁਸੀਂ ਸੋਚੋਗੇ ਕਿ ਨਹੀਂ, ਇਹਦੇ ਨਾਲ ਵੀ ਸਾਡੇ ਕੋਲ ਕੋਈ ਡਰਨ ਦੀ ਜ਼ਰੂਰਤ ਨਹੀਂ ਹੈ। ਮੈਂ ਨਹੀਂ ਕਹਿੰਦਾ ਤੁਸੀਂ ਡਰੋ, ਪਰ ਤੁਹਾਨੂੰ ਸਮਝਣਾ ਇਹ ਹੈਗਾ ਕਿ ਦੁਨੀਆ ਕਿਸ ਤਰਫ ਚੱਲ ਰਹੀ ਹੈਗੀ ਹੈ and how do we save the kind of agriculture ਜਿਹੜਾ ਅਸੀਂ ਬਚਾਉਣਾ ਚਾਹੁੰਦੇ ਹੈਗੇ। ਇਸੇ ਕਰਕੇ ਮੇਰਾ ਹਰ ਜਗ੍ਹਾ ਇਹ ਕਹਿਣਾ ਹੈਗਾ ਕਿ ਤੁਸੀਂ ਇਹ ਕਰੋ ਕਿ ਭਈ ਇੱਕ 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 ਬਿਲਡ ਅਪ ਕਰੋ ਇੱਕ ਨੈਰੇਟਿਵ ਕਿ ਭਈ ਸਾਨੂੰ ਹੈਲਦੀ ਫੂਡ ਔਰ ਸੇਫ ਫੂਡ ਚਾਹੀਦਾ ਹੈਗਾ, ਬਨਿਸਬਤ ਕਿ ਆਰਟੀਫੀਸ਼ੀਅਲ ਫੂਡ ਚਾਹੀਦੀ ਹੈਗੀ। ਔਰ ਇੱਕ ਇੰਟਰਸਟਿੰਗ ਗੱਲ ਹੈ, ਅੱਜ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਉਹ ਹੋ ਰਹੀ ਹੈ ਖੇਤੀ, ਉਹ ਕਿਸੇ ਐਗਰੀਕਲਚਰ ਦੇ ਜੋ ਆਪਾਂ ਜਾਣਦੇ ਹਾਂ, ਉਹਦੀ ਨਹੀਂ ਹੋ ਰਹੀ ਹੈ। ਆ ਸਭ ਤੋਂ ਬੜੀ ਜਿਹੜੀ ਖੇਤੀ ਹੋ ਰਹੀ ਹੈ, ਉਹ ਕੀੜਿਆਂ ਦੀ ਹੋ ਰਹੀ ਹੈ, ਕੀੜਿਆਂ ਦੀ ਹੋ ਰਹੀ ਹੈ। ਪੰਜ ਬਿਲੀਅਨ ਕੀੜੇ ਜਿਹੜੇ ਹੈਗੇ ਆ, ਰੋਜ਼ਾਨਾ ਪੈਦਾ ਕੀਤੇ ਜਾਂਦੇ ਆ। ਕਿਉਂ ਕੀਤੇ ਜਾਂਦੇ ਆ? ਕਿ ਉਹ ਉਹਦੇ ਹੁਣ ਸਾਇੰਟਿਸਟ ਕਹਿੰਦੇ ਆ ਕਿ ਉਹ ਫੂਡ ਸਿਕਿਉਰਿਟੀ ਯਾਨੀ ਖਾଦ୍य ਸੁਰੱਖਿਆ ਦਾ ਟਾਈਮ ਚਲਾ ਗਿਆ, ਹੁਣ ਪ੍ਰੋਟੀਨ ਸਿਕਿਉਰਿਟੀ ਦਾ ਕੰਮ ਆ ਗਿਆ। ਤਾਂ ਬੇਸਿਕਲੀ ਤਾਂ ਜਦ ਜੋ ਤੁਸੀਂ ਫੂਡ ਲੈਂਦੇ ਹੋ, ਪ੍ਰੋਟੀਨ ਉਹਦੇ ਵਿੱਚ ਹੋਣਾ ਚਾਹੀਦਾ, ਨਿਊਟ੍ਰੀਸ਼ਨ ਹੋਣੀ ਚਾਹੀਦੀ ਹੈ। ਤਾਂ ਉਹ ਕਹਿ ਰਹੇ ਕਿ ਹੁਣ ਇਹ ਪ੍ਰੋਟੀਨ ਦਾ ਜ਼ਮਾਨਾ ਆ ਗਿਆ ਹੈ, so we are now moving from food security to protein security. ਇਹਦਾ ਮਤਲਬ ਕੀ ਹੋਇਆ ਕਿ ਉਹ ਕੀੜੇ ਵਿੱਚੋਂ ਪ੍ਰੋਟੀਨ ਕੱਢ ਲੈਂਦੇ ਆ, ਵੀ ਕੀੜੇ ਵਿੱਚੋਂ ਪ੍ਰੋਟੀਨ ਕੱਢ ਲਿਆ ਔਰ ਉਹਨਾਂ ਨੇ ਆਪਣੇ ਨਏ ਪ੍ਰੋਡਿਊਸ, ਆਪਣੇ ਪਦਾਰਥ ਬਣਾਤੇ। ਉਹ ਪਦਾਰਥ ਬਣਾ ਕੇ ਇੱਕ ਫਿਲਮ ਐਕਟਰਸ ਆਏਗੀ, ਕਹੇਗੀ ਜੀ ਮਜ਼ਾ ਆ ਗਿਆ ਖਾ ਕੇ, ਸਾਰਾ ਦੇਸ਼ ਹੀ ਖਾਣਾ ਸ਼ੁਰੂ ਹੋ ਜਾਏਗਾ। ਮਤਲਬ ਮੇਰਾ ਕਹਿਣ ਦਾ ਇਹ ਸਿਸਟਮ ਉੱਥੇ ਚੱਲ ਪਿਆ ਹੈਗਾ। ਹੁਣ ਤੁਸੀਂ ਇਹਨੂੰ ਜਿੰਨਾ ਮਰਜ਼ੀ ਨਕਾਰ ਲਓ ਕਿ ਯਾਰ ਇਹ ਤਾਂ ਬਹੁਤ ਦੂਰ ਦੀ ਗੱਲ ਕਰ ਗਏ ਸ਼ਰਮਾ ਜੀ, ਲੇਕਿਨ ਸੱਚਾਈ ਇਹ ਹੈ ਕਿ ਤੁਹਾਡੇ ਬਿਲਕੁਲ ਸਾਹਮਣੇ ਖੜਾ ਹੈ ਅੱਜ ਇਹ ਫਾਰਮਿੰਗ ਸਿਸਟਮ। ਤੁਸੀਂ ਉਹਨੂੰ ਸਮਝ ਪਾਏ ਤਾਂ ਠੀਕ ਹੈ, ਵਰਨਾ ਜਦ ਤੱਕ ਤੁਸੀਂ ਇਹ ਹਿੰਦੂ ਮੁਸਲਿਮ ਦੌਰ ਚੋਂ ਨਿਕਲੋਗੇ, ਤਦ ਤੱਕ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਇੱਕ ਨਇਆ ਫੂਡ ਹੀ ਆ ਗਿਆ ਹੈਗਾ। ਔਰ ਇਹ ਵੀ ਨਾ ਸੋਚੋ ਕਿ ਹਿੰਦੁਸਤਾਨ 'ਚ ਨਹੀਂ ਆ ਰਿਹਾ। ਅੱਜ ਹਿੰਦੁਸਤਾਨ 'ਚ ਇੱਕ ਚਾਕਲੇਟ ਆ ਗਈ ਹੈ ਜਿਹਦੇ ਵਿੱਚ ਕਿ ਇਨਸੈਕਟ ਦਾ ਪ੍ਰੋਟੀਨ ਹੈਗਾ, ਇਨਸੈਕਟ ਦਾ ਪ੍ਰੋਟੀਨ ਉਸ ਚਾਕਲੇਟ 'ਚ ਆ ਗਿਆ ਹੈਗਾ। ਇਸ ਤਰੀਕੇ ਨਾਲ ਹੀ ਉਹ ਮੈਨੂੰ ਪਤਾ ਨਹੀਂ ਕਿਹੜੀ ਐਕਟਰਸ ਬੋਲੇਗੀ ਕਿ ਬਹੁਤ ਸਵਾਦ ਆ ਗਿਆ ਖਾ ਕੇ, ਆਪਣਾ ਸਾਰੇ ਆਪਾਂ ਸ਼ੁਰੂ ਹੋ ਜਾਵਾਂਗੇ। ਪਰ ਇਹ ਪ੍ਰੋਸੈਸ ਉਸ ਦੁਨੀਆ ਉਸ ਤਰਫ ਚੱਲ ਪਈ ਹੈਗੀ ਹੈ। ਮੇਰਾ ਸਿਰਫ ਸਬਮਿਸ਼ਨ ਦੱਸਣ ਦਾ ਮਤਲਬ ਇਹੀ ਸੀਗਾ ਕਿ ਆਪਾਂ ਥੋੜਾ ਇਹ ਵੀ ਦੇਖ ਕੇ ਚੱਲੀਏ ਕਿ ਦੁਨੀਆ ਕਿਸ ਤਰਫ ਮੂਵ ਕਰ ਰਹੀ ਹੈ। Whether we like it or not, ਸਾਨੂੰ ਪਤਾ ਹੋਣਾ ਚਾਹੀਦਾ ਹੈਗਾ, then only you can take a decision ਕਿ ਵੀ ਇਹ ਸਾਨੂੰ ਜ਼ਰੂਰਤ ਹੈ ਕਿ ਨਹੀਂ ਹੈਗੀ ਹੈ। ਪਰ ਪਹਿਲੇ ਪਤਾ ਤਾਂ ਹੋ। ਇੱਕ ਤੁਸੀਂ ਸੁਣਿਆ ਹੋਵੇਗਾ, ਇੱਕ ਆਕਟੋਪਸੀ ਹੁੰਦੀ ਹੈ, ਇੱਕ ਉਹਦੇ ਜੇਮਸ ਬੌਂਡ ਦੀ ਪਿਕਚਰ ਆਈ ਸੀਗੀ, ਸਮੁੰਦਰ ਵਿੱਚ ਇੱਕ ਆਕਟੋਪਸੀ ਹੁੰਦੀ ਹੈ ਜਿਹਦੇ ਅੱਠ ਹੱਥ ਹੁੰਦੇ ਆ। ਉਹ ਵਿਚਾਰੀ ਕਿਸੇ ਨੂੰ ਤੰਗ ਨਹੀਂ ਕਰਦੀ, ਨਾ ਸਮੁੰਦਰ 'ਚ ਤੰਗ ਕਰਦੀ ਹੈ, ਨਾ ਸਮੁੰਦਰ ਦੇ ਬਾਹਰ ਤੰਗ ਕਰਦੀ ਹੈ। ਅੱਜ ਜਿਹੜੇ ਉੱਥੇ ਦੇ ਬਿਜ਼ਨਸਮੈਨ ਹੈਗੇ ਆ ਯੂਰਪ ਦੇ, ਉਹਨਾਂ ਨੇ ਉਹ ਆਕਟੋਪਸੀ ਦੇ ਉੱਪਰ ਵੀ ਅੱਜ ਫਾਰਮਿੰਗ ਸ਼ੁਰੂ ਕਰਤੀ ਹੈਗੀ ਹੈ। ਉਹ ਸਮੁੰਦਰ ਚੋਂ ਨਿਕਾਲ ਕੇ ਲੈ ਕੇ ਆ ਰਹੇ ਹੈ ਕਿਉਂਕਿ ਉਹਦੇ ਵਿੱਚ ਪ੍ਰੋਟੀਨ ਹੋ ਉਹ ਪ੍ਰੋਟੀਨ ਕੱਢ ਲਈ ਜਾਏਗੀ with with insects also, with with ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਆਕਟੋਪਸੀ। ਇਹ ਇਹ ਮਤਲਬ ਕੰਮ ਚੱਲ ਪਿਆ ਹੈਗਾ ਸਾਰੀ ਦੁਨੀਆ ਵਿੱਚ ਔਰ ਆਲਰੇਡੀ ਕਿਸਾਨ ਕੱਢੇ ਜਾ ਰਹੇ ਹੈਗੇ ਆ। ਯੂਰਪ 'ਚ ਕਈ ਦੇਸ਼ਾਂ ਵਿੱਚ ਕਿਸਾਨ ਕੱਢੇ ਜਾ ਰਹੇ ਹੈਗੇ ਆ ਔਰ ਇਸੀ ਕਰਕੇ ਕੱਢੇ ਜਾ ਰਹੇ ਆ ਕਿ ਵੀ ਉਹਨਾਂ ਨੂੰ ਹੁਣ ਸਮਝ ਆ ਗਿਆ ਕਿ ਸਾਨੂੰ ਕਿਸਾਨ ਦੀ ਜ਼ਰੂਰਤ ਨਹੀਂ ਹੈ। ਤਾਂ ਮੇਰਾ ਸਬਮਿਸ਼ਨ ਸਿਰਫ ਹੈ ਕਿ ਬਈ ਨੋ ਫਾਰਮਰ ਨੋ ਫੂਡ ਦਾ ਜਿਹੜਾ ਆਪਾਂ ਸਲੋਗਨ ਸੀਗਾ, ਉਹਨੂੰ ਹੁਣ ਖਿੱਚਦੇ ਜਾਓ, ਖਿੱਚਦੇ ਜਾਓ, ਨਾ ਪਤਾ ਹੋਏ ਤੁਹਾਨੂੰ ਕਿ ਦੁਨੀਆ 'ਚ ਕੀ ਹੋ ਰਿਹਾ ਤਾਂ ਆਪਣੀ ਹੀ ਕਿਤੇ ਬੇਵਕੂਫੀ ਹੋਏਗੀ। So let us try to rebuild our understanding ਕਿ ਬਈ ਆਹ ਚੀਜ਼ ਜਿਹੜੀ ਦੁਨੀਆ 'ਚ ਹੋ ਰਹੀ ਹੈ, this is not the kind of food we need. ਇਹ ਤਾਂ ਆਪਾਂ ਕਰ ਸਕਦੇ ਹਾਂ ਨਾ। ਔਰ ਇਸ ਕਰਕੇ ਸਭ ਤੋਂ ਜ਼ਿਆਦਾ ਜ਼ਰੂਰਤ ਹੋਏਗੀ ਕਿ ਆਪਾਂ ਐਜ਼ ਅ ਕੰਜ਼ਿਊਮਰ ਆਪਾਂ ਆਪਣੀ ਰਾਈਟ ਨੂੰ ਅਸਰਟ ਕਰੀਏ ਕਿ ਸਾਡਾ ਇਹ ਅਧਿਕਾਰ ਹੈਗਾ, ਇਹ ਸਾਨੂੰ ਅੱਛਾ ਅਨਾਜ ਮਿਲੇਗਾ, ਅੱਛਾ ਫੂਡ ਮਿਲੇਗਾ। ਅਵਤਾਰ ਸਿੰਘ ਦਾ ਗੁੱਡ ਗਰੋ, ਗਰੋ ਗੁੱਡ ਔਰ good grow, good grow, good grow, ਜਿਹੜੀ ਇਹਨਾਂ ਦੀ ਇੱਕ ਸੋਚ ਹੈ, ਉਹਦੇ ਨਾਲ ਮਿਲੇਗਾ। ਮੈਨੂੰ ਲੱਗਦਾ ਕਿ ਰਸਤਾ ਉਹੀ ਹੈਗਾ। ਸਰਦਾਰ ਸ਼ੋਭਾ ਸਿੰਘ ਹੁੰਦੇ ਸੀ, ਜਿਨ੍ਹਾਂ ਨੇ ਗੁਰੂਆਂ ਦੀ ਪੇਂਟਿੰਗ ਕੀਤੀਆਂ, ਤੁਸੀਂ ਜਾਣਦੇ ਹੋ। ਕਦੀ ਉਹਨਾਂ ਦੇ ਘਰ ਜਾਓ ਨਾ ਅੰਦਰੇਟਾ ਪੰਚਕੂਲਾ 'ਚ, ਅ ਪੰਚ ਸੌਰੀ ਪੰਚਕੂਲਾ ਨਹੀਂ, ਪੰਚ ਜਗ੍ਹਾ ਉੱਥੇ ਪਾਲਮਪੁਰ ਦੇ ਗੱਲ ਕੋਲ ਹੈਗੀ ਹੈ, ਉੱਥੇ ਕਦੀ ਘਰ ਜਾਓ ਤਾਂ ਉਹਨਾਂ ਦੇ ਉੱਪਰ ਲਿਖਿਆ ਹੁੰਦਾ ਹੈ, ਉਹ ਲੋਕੀ ਕਹਿੰਦੇ ਨਾ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਗੁੱਡ ਗਰੋ, ਉਹਨਾਂ ਨੇ ਕਿਹਾ ਸੀਗਾ ਗਰੋ ਗੁੱਡ। ਔਰ ਪਹਿਲੇ ਉਹ ਫੂਡ ਬਣਾਉਣ ਦੀ ਗੱਲ ਜਿਸ ਟਾਈਮ ਸੀਗੀ, ਉਸ ਟਾਈਮ ਕਿਹਾ ਸੀਗਾ ਕਿ you need to grow good ਔਰ ਫੂਡ ਤਾਂ ਹੋ ਹੀ ਜਾਏਗਾ। ਪਰ ਮੇਰਾ ਮਤਲਬ ਸਿਰਫ ਇਹ ਕਹਿਣ ਦਾ ਕਿ ਵੀ we need to pick, pick up this idea of growing good or growing good food, and then of course we all need to understand. ਲੇਕਿਨ ਤੁਸੀਂ ਇਹ ਸੋਚੋਗੇ ਕਿ ਇਹ ਤਾਂ ਗੱਲ ਕਰਕੇ ਚਲੇ ਗਏ, ਲੇਕਿਨ ਅਸੀਂ ਕੀ ਕਰ ਸਕਦੇ ਹੈਗੇ ਹਾਂ? ਬਹੁਤ ਲੋਕੀ ਮੈਨੂੰ ਇਹ ਪੁੱਛਦੇ ਹੈਗੇ ਕਿ ਅਸੀਂ ਕੀ ਕਰ ਸਕਦੇ ਹਾਂ। ਯਾਰ, ਤੁਸੀਂ ਕੁਛ ਨਹੀਂ ਕਰ ਸਕਦੇ। ਤੁਸੀਂ ਜਿੰਨੇ ਮਾਰੇ ਜਿੰਨੇ ਵੀਡੀਓ ਦਿਨ 'ਚ ਦੇਖਦੇ ਹੋ, ਉਹਦੇ 'ਚ ਇੰਨਾ ਥੋੜ੍ਹਾ ਜਿਹਾ ਟਾਈਮ ਕੱਢ ਕੇ ਹੋਰ ਨਹੀਂ ਤਾਂ ਟਵੀਟ ਹੀ ਕਰ ਦਿਓ, ਸੋਸ਼ਲ ਮੀਡੀਆ ਤੇ ਹੀ ਪਾ ਦਿਓ, WhatsApp ਤੇ ਹੀ ਪਾ ਦਿਓ, ਜਿਹਦੇ ਵਿੱਚ ਤੁਸੀਂ ਹਰ ਰੋਜ਼ ਹਿੰਦੂ ਮੁਸਲਿਮ ਕਰੀ ਜਾਂਦੇ ਹੋ, ਉਹਦੇ ਵਿੱਚ ਇਹੀ ਪਾ ਦਿਓ ਕਿ ਵੀ ਅੱਜ ਇਹ ਗੱਲ ਸੁਣਨ ਨੂੰ ਮਿਲੀ ਹੈਗੀ ਆ। ਲੋਕਾਂ ਤੋਂ ਲੋਕੀ ਤੁਹਾਨੂੰ ਸੁਣਨਾ ਚਾਹਣਗੇ, ਸਮਝਣਾ ਚਾਹਣਗੇ ਕੀ ਹੋਇਆ। ਐਸੀ ਗੱਲ ਨਹੀਂ ਕਿ ਜਨਤਾ ਸਾਰੀ ਹੀ ਇੱਕ ਰਸਤੇ 'ਚ ਪਹੁੰਚੀ ਹੋਈ ਹੈ, ਲੇਕਿਨ ਤੁਸੀਂ ਗੱਲ ਕਰੋਗੇ, ਇਹ ਨਾ ਸੋਚੋ ਕਿ ਮੇਰੇ ਕਰਨ ਨਾਲ ਕੀ ਹੋਏਗਾ। ਮੈਂ ਤੁਹਾਡੇ ਕਰਨ ਨਾਲ ਉਹੀ ਹੋਏਗਾ ਜਿਹੜਾ ਕਿ ਸਮਾਜ ਨੂੰ ਜਾਂ ਸੁਸਾਇਟੀ ਨੂੰ ਹਿਲਾ ਸਕਦਾ ਹੈਗਾ। ਇਸ ਕਰਕੇ ਮੈਂ ਕਹਿ ਰਿਹਾ ਅਵਤਾਰ ਜੀ, ਢੀਂਡਸਾ ਸਾਹਿਬ, ਇਹ ਤੁਹਾਡੇ ਵਾਸਤੇ ਵੀ ਹੈ। ਇੱਕ ਵਾਰ ਮੈਂ ਅਫਰੀਕਾ ਵਿੱਚ ਬੋਲ ਰਿਹਾ ਸੀਗਾ।
ਦੂਜਾ, ਖੇਤੀ ਉੱਤਮ ਆ, ਇਹਨੂੰ ਵਧੀਆ ਤਰੀਕੇ ਨਾਲ ਔਰ ਸਬਰ ਵਿੱਚ ਕਰਨ ਵਾਲੀ ਖੇਤੀ ਆ। ਜਿਵੇਂ ਭਾਜੀ ਹੁਣੀ, ਡਾਕਟਰ ਤਾਰ ਹੁਣੀ ਕਰਦੇ, ਬਹੁਤ ਸਬਰ ਵਾਲਾ ਕੰਮ ਹੈ। ਅਸੀਂ ਜਿੰਨੇ ਵੀ ਆ ਜਲਦੀ ਚਾਹੁੰਦੇ ਆ ਔਰ ਸਮੇਂ ਨੂੰ ਪਹਿਲ ਦੇ ਕੇ ਹਰ ਚੀਜ਼ ਨੂੰ, ਜਿਵੇਂ ਭਾਜੀ ਹੁਣੀ ਦੇਖਿਆ ਵੀ ਸਮਾਂ, ਜਿਹੜੀ ਫਸਲ ਦਾ ਜਿਹੜਾ ਸਮਾਂ ਬਣਦਾ, ਜੇਕਰ ਅਸੀਂ ਉਸ ਤਰੀਕੇ ਦੇ ਨਾਲ ਅਸੀਂ ਬੀਜਾਂਗੇ ਤੇ ਸਾਨੂੰ ਨਾ ਦਵਾਈਆਂ ਦੀ ਲੋੜ ਆ ਤੇ ਨਾ ਖਾਦਾਂ ਦੀ ਲੋੜ ਆ। ਇੰਨਾ ਕਹਿ ਕੇ ਮੈਂ ਸਾਰਿਆਂ ਤੋਂ ਮਾਫੀ ਚਾਹੁੰਦਾ, ਕਿਉਂਕਿ ਮੈਂ ਪਹਿਲੀ ਵਾਰੀ, ਅਸੀਂ ਬਾਹਰ ਰਹੇ, ਹੁਣ ਹੀ ਦੋ ਸਾਲ ਤੋਂ ਮੈਂ ਇੱਥੇ ਆਇਆ ਤੇ ਖੇਤੀ ਵੱਲ ਹੋਇਆ, ਕਦੀ ਗੱਲ ਨਹੀਂ ਕੀਤੀ। ਗੱਲਬਾਤ ਕਰਦਿਆਂ ਕੋਈ ਗਲਤੀ ਹੋ ਗਈ, ਮਾਫ ਕਰਨਾ। ਪਰ ਤੁਸੀਂ ਸਾਰੇ ਭਾਜੀ ਹੁਣਾਂ ਵਾਲਾ ਤਰੀਕਾ ਇਹ ਅਪਣਾਓਗੇ, ਆਪਾਂ ਬਹੁਤ ਵਧੀਆ ਰਹਿ ਸਕਦੇ ਹਾਂ। ਸੋ ਫਾਰ ਸਾਰਿਆਂ ਦਾ ਧੰਨਵਾਦ।
ਧੰਨਵਾਦ ਵੀਰ ਕੁਲਵੰਤ ਸਿੰਘ ਜੀ।